ਇਹ ਰਾਤ ਇੱਕ ਡੇਢ ਵਜੇ ਬੜੇ ਜ਼ੋਰ ਦਾ ਧਮਾਕਾ ਹੋਇਆ। ਜਦ ਦੇਖਿਆ ਕਿ ਤਾਂ ਇੱਕ ਕਾਰ ਨੰਗਲ ਵੱਲ ਤੇ ਆਉਂਦੀ ਸੀ, ਉਹਦੇ ਛਾਂ ਦੇਖ ਕੇ ਆਦਮੀ ਦਾ ਇਹ ਡਿਵਾਈਡਰ ਨਾਲ, ਜਿਹੜਾ ਭਨੋਪਲੀ ਬਿਲਾਸਪੁਰ ਰੇਲਵੇ ਦਾ ਓਵਰ ਬ੍ਰਿਜ ਬਣਿਆ ਵਾ ਪਿੰਡ ਜਾਂਦਰਾ ਕੋਲ, ਉਹਦੇ ਨਾਲ ਟਕਰਾਈ ਤੇ ਉਹਨੂੰ ਬੰਦੇ ਨੂੰ ਬਾਹਰ ਨਿਕਾਲ ਕੇ ਹਸਪਤਾਲ ਭੇਜ ਦਿੱਤਾ ਗਿਆ। ਤੇ ਜਿਹੜਾ ਡਿਵਾਈਡਰ ਹੈ ਰੇਲਵੇ ਵਾਲਾ, ਇਹ ਬਹੁਤ ਛੋਟਾ ਹੈ। ਸਿੰਗਲ ਸੜਕ ਹੋਣ ਕਾਰਨ ਇੱਥੇ ਪਹਿਲਾਂ ਵੀ ਕਾਫੀ accident ਹੁੰਦੇ। ਇਹ ਜਿਹੜਾ ਰੇਲਵੇ ਨੂੰ ਹੈ, ਇਹ ਡਿਵਾਈਡਰ ਹੈ ਜਿਹੜੇ ਕਾਫੀ ਅੱਗੇ ਤੱਕ ਹੈ ਜਿਹੜੇ, ਉਹ ਬਣਾਉਣੇ ਚਾਹੀਦੇ, ਤਾਂ ਪਲਾਸਟਿਕ ਦੇ ਡਿਵਾਈਡਰ ਬਣਾਉਣ ਤਾਂ ਕਿ ਜਿਹੜੇ accident ਹੈ ਇਹ ਰੋਕ ਸਕਣ।
ਪਲਾਸਟਿਕ ਦੇ ਡਿਵਾਈਡਰ।
ਮੇਰਾ ਵਿਵੇਕ ਸ਼ਰਮਾ ਨਾਮ ਹੈ ਜੀ, ਪਿੰਡ ਮੇਰਾ ਇਹੀ ਹੈ ਭਾਲੋਵਾਲ, ਸਰਪੰਚ ਹੈ ਮੈਂ।
ਵਿਵੇਕ ਸ਼ਰਮਾ ਜੀ, ਇਹ ਕਿਆ ਹੋਇਆ ਇੱਥੇ? ਇੱਥੇ ਹੋਇਆ ਕਿ ਇੱਥੇ ਹੋਇਆ ਕਿ?
ਇੱਥੇ ਰਾਤ ਤਕਰੀਬਨ ਇੱਕ ਡੇਢ ਵਜੇ ਨਾ ਧੜਾਕਾ ਜਿਹਾ ਹੋਇਆ। ਆਪਣੀ ਅੱਖ ਖੁੱਲੀ ਹੋਈ ਸੀ ਕੋਠੇ ਪਰੇ ਦੇ ਆਪਾਂ, ਤੇ ਅਸੀਂ ਜਦੋਂ ਦੇਖਿਆ, ਆਵਾਜ਼ ਸੁਣੀ ਵੀ ਧੜਾਕਾ ਹੋਇਆ ਇੱਥੇ, ਤਾਂ ਪਤਾ ਚੱਲਿਆ ਕਿ ਸਵੇਰੇ ਜਦੋਂ ਆਪਾਂ ਇੱਧਰ ਆਏ ਤਾਂ ਕਿ accident ਹੋਇਆ ਥਾ। ਇੱਕ ਇੱਥੇ ਡਿਵਾਈਡਰ ਹੈ ਜੀ ਬਣਿਆ ਵਾ ਸਾਡਾ ਅੰਡਰ ਬ੍ਰਿਜ ਰੇਲਵੇ ਦਾ, ਜਿਹੜਾ ਰੇਲਵੇ ਦੀ ਪ੍ਰੋਜੈਕਟ ਚੱਲ ਰਿਹਾ ਭਨੂਪਲੀ ਬਿਲਾਸਪੁਰ, ਉੱਥੇ ਡਿਵਾਈਡਰ ਬਣਿਆ ਹੋਇਆ ਜੀ, ਤੇ ਡਿਵਾਈਡਰਾਂ ਦੇ ਕਰਕੇ ਕਾਫੀ ਦਿੱਕਤ ਆਉਂਦੀ ਹੈ ਸਾਨੂੰ ਵੀ। ਪਿੰਡਾਂ ਨੂੰ ਮੋੜ ਕੱਟਣ ਵੇਲੇ ਬਹੁਤ ਦਿੱਕਤ ਆਉਂਦੀ। ਨਾ ਇੱਥੇ ਕੋਈ ਲਾਈਟਿੰਗ ਅਰੈਸਟਰ, ਨਾ ਕੋਈ ਲਾਈਟਿੰਗ ਫੈਸਿਲਿਟੀ ਹੈ ਤੇ ਨਾ ਹੀ ਇੱਥੇ ਕੋਈ ਗਾਰਡ ਵਗੈਰਾ ਲੱਗਿਆ ਹੁੰਦਾ। ਅੰਡਰ ਕੰਸਟਰਕਸ਼ਨ ਕੰਮ ਚੱਲ ਰਿਹਾ ਹੈ, ਲੇਕਿਨ ਇਹ ਬ੍ਰਿਜ ਦਾ ਕੰਮ ਕੰਪਲੀਟ ਹੈ। ਇੱਥੇ ਇਹਨਾਂ ਨੂੰ ਚਾਹੀਦਾ ਰੇਲਵੇ ਡਿਪਾਰਟਮੈਂਟ ਨੂੰ ਜਾਂ ਫਿਰ ਜਿਹੜੇ ਹੋਰ ਪ੍ਰਾਈਵੇਟ ਜਿਹੜੀ ਫਰਮਸ ਕੰਮ ਕਰਦੀਆਂ ਹੈ ਕਿ ਇੱਥੇ ਥੋੜ੍ਹੀ ਜਿਹੀ ਡਿਵਾਈਡੇਸ਼ਨ ਪ੍ਰੋਪਰ ਦਿੱਤੀ ਜਾਵੇ ਤਾਂ ਕਿ ਇਹ ਜਿਹੜੇ ਹਾਦਸੇ ਆ ਉਹ ਬਚ ਸਕੇ। ਅਸੀਂ ਪਿੰਡਾਂ ਨੂੰ ਜਦੋਂ ਮੁੜੀਦਾ ਸਾਨੂੰ ਵੀ ਬਹੁਤ ਦਿੱਕਤ ਆਉਂਦੀ, ਬ੍ਰੇਕਾਂ ਲਗਾਉਣੀਆਂ ਪੈਂਦੀਆਂ ਕਈ ਵਾਰ ਆਪਾਂ ਖਾਲਿਆਂ ਖੂਲਿਆਂ 'ਚੋਂ ਵੀ ਰੁਕਣ ਦੇ ਬਾਵਜੂਦ ਵੀ ਇਹ ਹੁੰਦਾ। ਬਟ ਜੋ ਰਾਤ ਇੰਸੀਡੈਂਟ ਹੋਇਆ, ਇਹਦੇ ਵਿੱਚ ਬੰਦਾ ਜੋ ਹੈ ਉਹ ਸੇਫ ਹੈ। ਬਾਕੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਥੋੜ੍ਹੇ ਜਿਹੇ ਪ੍ਰਬੰਧ ਚੰਗੇ ਕੀਤੇ ਜਾਵੇ।